ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਤੇ ਸ਼ਰਧਾਲੂਆਂ ਦਾ ਜਥਾ ਸ੍ਰੀ ਨਨਕਾਣਾ ਸਾਹਿਬ ਜਾਣ ਤੇ ਰੋਕ ਲਾਉਣਾ ਭਾਰਤ ਸਰਕਾਰ ਵੱਲੋਂ ਨਿੰਦਣਯੋਗ ਆ, ਦੁਖਦਾਈ ਆ ਔਰ ਭਾਰਤ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਵਿਚਾਰਨ ਦੀ ਲੋੜ ਆ, ਕਿਉਂਕਿ ਅਹ, ਜੋ ਆਸਥਾ, ਵਿਸ਼ਵਾਸ, ਸਤਿਕਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਪ੍ਰਤੀ ਅਹ, ਸਿੱਖ ਸਮਾਜ ਦਾ, ਉਹ ਮੈਂ ਸਮਝਦਾ ਦੁਨੀਆ ਦੇ ਵਿੱਚ ਹਰ ਨਾਨਕ ਨਾਮ ਲੇਵਾ ਦਾ ਹੈ ਔਰ ਖਾਸ ਤੌਰ ਤੇ ਪਾਕਿਸਤਾਨ ਵਿੱਚ ਰਹਿਣ ਵਾਲੀ ਹਰ ਆਵਾਮ ਦਾ ਵੀ ਉਹ ਸਤਿਕਾਰ ਤੇ ਅ, ਆਸਥਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਵਿੱਚ ਆ ਤੇ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਜਾਂ ਟਕਰਾਅ ਵਾਲੀ ਗੱਲ ਨਜ਼ਰ ਨਹੀਂ ਆਉਂਦੀ, ਬਲਕਿ ਦੋਵੇਂ ਮੁਲਕਾਂ ਦੀ ਆਵਾਮ ਜਿਹੜੀ ਆ ਇੱਕ ਦੂਜੇ ਨਾਲ ਪਿਆਰ ਤੇ ਸਾਂਝੀਵਾਲਤਾ ਚਾਹੁੰਦੀ ਆ ਔਰ ਇਹ ਜਥਾ ਜਾਣ ਨਾਲ ਜਿਹੜੀ ਕੁੜੱਤਣ ਆ, ਟਕਰਾਅ, ਵਿਵਾਦ ਆ, ਤਣਾਅ, ਉਹ ਘਟਾਉਣ ਦੇ ਵਿੱਚ ਲਾਹੇਵੰਦ ਹੁੰਦੇ ਨੇ ਇਸ ਤਰ੍ਹਾਂ ਦੇ ਜਥੇ ਜਦੋਂ ਸਾਡੇ ਜਾਂਦੇ ਨੇ ਸ਼ਰਧਾਲੂਆਂ ਦੇ। ਸੋ ਭਾਰਤ ਸਰਕਾਰ ਨੂੰ ਇਸ ਗੱਲ ਨੂੰ ਵਿਚਾਰਨ ਦੀ ਲੋੜ ਆ। ਜੇ ਕ੍ਰਿਕਟ ਦਾ ਮੈਚ ਪਾਕਿਸਤਾਨ ਨਾਲ ਭਾਰਤ ਸਰਕਾਰ ਕਰਵਾ ਸਕਦੀ ਆ ਤੇ ਫਿਰ ਸ਼ਰਧਾਲੂਆਂ ਦਾ ਜਥਾ ਜਾਣ ਤੇ ਰੋਕ ਕਿਉਂ? ਪਾਕਿਸਤਾਨ ਕੋਈ ਰੋਕ ਲਾਵੇ ਕਿਸੇ ਤੇ ਸਮਝ ਆ ਸਕਦੀ ਆ, ਤੇ ਭਾਰਤ ਸਰਕਾਰ ਆਪਣੇ ਸ਼ਰਧਾਲੂਆਂ ਨੂੰ ਜਾਣ ਤੋਂ ਰੋਕੇ, ਇਹ ਸਮਝ ਤੋਂ ਬਾਹਰ ਆ। ਸੋ ਸਰਕਾਰ ਕੀ ਚਾਹੁੰਦੀ ਆ ਇਹ ਉਹ ਜਾਣਦੇ ਨੇ, ਪਰ ਅਸੀਂ ਜ਼ੋਰਦਾਰ ਮੰਗ ਕਰਦੇ ਆ ਕਿ ਜਿਹੜਾ ਸਿੱਖ ਸਮਾਜ ਦੇ ਵਿੱਚ, ਨਾਨਕ ਨਾਮ ਲੇਵਾ ਦੇ ਵਿੱਚ, ਭਾਵੇਂ ਕੋਈ ਕਿਸੇ ਧਰਮ ਨੂੰ ਮੰਨਦਾ, ਇਹ ਇੱਕ ਕਿਸਮ ਦਾ ਬਹੁਤ ਜ਼ਿਆਦਾ ਰੋਸ ਵੀ ਆ, ਗੁੱਸਾ ਵੀ ਆ ਔਰ ਮੈਂ ਸਮਝਦਾ ਇਹ ਉਤੇਜਨਾ ਹੈ। ਸੋ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਔਰ ਇਸ ਫੈਸਲੇ ਤੇ ਮੁੜ ਵਿਚਾਰਨ ਦੀ ਲੋੜ ਆ। ਅਹ ਸ਼ਰਧਾਲੂਆਂ ਦਾ ਜਥਾ ਜਾਣ ਦੀ ਆਗਿਆ ਦਿੱਤੀ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਇੱਥੇ ਬਿਆਨਬਾਜ਼ੀ ਦੇਣ ਦੀ ਥਾਂ ਇਹ ਸਾਰੇ ਮਸਲੇ ਨੂੰ ਲੈ ਕੇ ਅ, ਦਿੱਲੀ ਜਾਣ ਔਰ ਜ਼ੋਰਦਾਰ ਇਹ ਗੱਲ ਉਠਾਉਣ। ਲੋਕਾਂ ਦੀ ਭਾਵਨਾ ਦਾ ਸਵਾਲ ਆ। ਔਰ ਮੈਂ ਤਾਂ ਇਹ ਵੀ ਚਾਹੁੰਦਾ ਕਿ ਕਰਤਾਰਪੁਰ ਸਾਹਿਬ ਲਾ- ਦਾ ਲਾਂਘਾ ਜਿਹੜਾ ਬੰਦ ਹੋ ਗਿਆ ਸੀ, ਹੁਣ ਡਿਪਲੋਮੈਟਿਕ ਰਿਲੇਸ਼ਨ ਜਦੋਂ ਸ਼ੁਰੂ ਹੋ ਗਏ ਤੇ ਹੁਣ ਤਾਂ ਉਹ ਦੁਬਾਰਾ ਲਾਂਘਾ ਸ਼ੁਰੂ ਕਰ ਦੇਣਾ ਚਾਹੀਦਾ। ਉਹਤੇ ਵੀ ਜਿਹੜੀ ਹੁਣ ਪਾਬੰਦੀ ਲੱਗੀ ਆ, ਉਹ ਵੀ ਹਟਾਉਣੀ ਚਾਹੀਦੀ ਆ ਤਾਂ ਕਿ ਸ਼ਰਧਾਲੂ ਜਿਹੜੇ ਨੇ ਪਾਕਿਸਤਾਨ ਵਿੱਚ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰ ਸਕਣ। ਅਹ ਇਹ ਆਗਿਆ ਜਿਹੜੀ ਹੈ ਭਾਰਤ ਸਰਕਾਰ ਨੂੰ ਜਲਦੀ ਤੁਰੰਤ ਦੇਣ ਦੀ ਲੋੜ ਆ।